ਮੈਂ ਹਰਜਿੰਦਰ ਸਿੰਘ।
ਕਿਹੜਾ ਪਿੰਡ ਆ?
ਗੋਹਤ ਖੋਖਰ।
ਹਾਂਜੀ।
ਇੱਕ ਸਕਿੰਟ, ਮੈਨੂੰ ਆਪਣੇ ਸਾਹਿਬ ਨੂੰ ਬੋਲਣ। ਸਾਧ ਸੰਗਤ ਜੀ, ਮੈਂ ਦੋ ਹਜ਼ਾਰ ਅੱਠ ਤੋਂ ਹੁਣ ਤੱਕ ਲਗਾਤਾਰ ਸਰਪੰਚ ਰਹਿ ਰਿਹਾ ਪਿੰਡ ਗੋਹਤ ਖੋਖਰ ਦਾ, ਤੇ ਇੱਥੇ ਆਏ ਦੋ ਤਿੰਨ ਸਾਲ ਬਾਅਦ ਕਮੇਟੀ ਚੇਂਜ ਹੁੰਦੀ ਆ। ਪਿਛ ਪਿਛਲੇ ਡੇਢ ਸਾਲ ਤੋਂ ਕਮੇਟੀ ਚੇਂਜ ਕੀਤੀ ਕਮੇਟੀ ਚੇਂਜ ਕੀਤੀ ਸੀ। ਇਹ ਮੇਰਾ ਭਤੀਜਾ ਸੀ, ਅੰਮ੍ਰਿਤਧਾਰੀ ਸੀ, ਤੇ ਮੈਂ ਵੀ ਸੋਚਿਆ ਵੀ ਚਲੋ ਮੇਰਾ ਭਤੀਜਾ ਵਾ, ਆਪਾਂ ਇਹਨੂੰ ਬਣਾ ਲਈਏ। ਤੇ ਸਾਲ ਕਿਤੇ ਨਿਕਲਿਆ ਬੜਾ ਵਧੀਆ। ਹੁਣ ਇਹਦੇ ਇਹਨੇ ਆ ਮਤਲਬ ਦੋਵਾਂ ਤਿੰਨਾਂ ਮਹੀਨਿਆਂ 'ਚ ਇੱਕ ਟੋਨੀ ਮੁੰਡਾ ਵਾ, ਉਹਨੂੰ ਇਹਨੇ ਕੁੜੀਆਂ ਦੀਆਂ ਗਾਲਾਂ ਕੱਢੀਆਂ, ਉਹ ਵੀ ਮੇਰੇ ਕੋਲ ਆ ਕੇ ਰੋਇਆ। ਫਿਰ ਉਹਦਾ ਮੈਂ ਇਹਦੇ ਕੋਲ ਮਾਫੀ ਮੰਗੀ ਸਗੋਂ ਵੀ ਚੱਲ ਜੇ ਮੇਰਾ ਭਤੀਜਾ ਵਾ ਤੇ ਜੇ ਟੋਨੀ ਤੈਨੂੰ ਗਾਲਾਂ ਕੱਢੀਆਂ, ਮੈਂ ਇਸ ਚੀਜ਼ ਦੀ ਮਾਫੀ ਮੰਗਦਾ। ਉਹ ਤੋਂ ਪਹਿਲਾਂ ਇੱਕ ਥਾਣੇਦਾਰ ਆ ਪੁਲਿਸ ਵਾਲਾ, ਉਹਨੂੰ ਇਹਨੇ ਗਾਲਾਂ ਕੱਢੀਆਂ। ਉਹਦਾ ਮੈਂ ਡੈਨ ਹਾਲ ਦੇ ਵਿੱਚ ਬਹਿ ਕੇ ਤਕਰੀਬਨ ਚਾਰ ਵਜੇ ਹੀ ਟਾਈਮ ਪਿੰਡ ਦੀ ਸੰਗਤ ਇਕੱਠੀ ਕੀਤੀ, ਡੈਨ ਹਾਲ ਡੈਨ ਹਾਲ ਦੇ ਵਿੱਚ ਬਹਿ ਕੇ ਇਹਨਾਂ ਦਾ ਮੈਂ ਰਾਜੀਨਾਮਾ ਕਰਾਇਆ। ਉਦੋਂ ਵੀ ਮੈਂ ਉਹ ਥਾਣੇਦਾਰ ਕੋਲ ਮੈਂ ਮਾਫੀ ਮੰਗੀ ਵੀ ਚੱਲ ਯਾਰ ਮੇਰਾ ਭਤੀਜਾ ਵਾ, ਜੇ ਤੈਨੂੰ ਵੱਧ ਘੱਟ ਇਹਨੇ ਕਹਿ ਤਾ ਮੈਂ ਮਾਫੀ ਮੰਗ ਲੈਣਾ ਤੇ ਗੱਲ ਆਪਾਂ ਖਤਮ ਕਰੀਏ। ਉਹਦੇ ਬਾਅਦ ਅੱਜ ਤੋਂ ਪੰਦਰਾਂ ਵੀਹ ਦਿਨ ਦੀ ਗੱਲ ਆ ਜੀ, ਇੱਕ ਜਨਾਨੀ ਆਈ, ਉਹਨੂੰ ਮਾਰਨ ਪੈ ਗਿਆ ਏ। ਉਹ ਦਰਖਾਸਤ ਸਾਡੀ ਵੀ ਤਿੱਬਤ ਥਾਣੇ ਦੇ ਵਿੱਚ ਪੈਂਡਿੰਗ ਪਈ ਆ। ਚਾਲੀ ਚਾਲੀ ਪੰਜਾਹ ਪੰਜਾਹ ਬੰਦੇ ਜਾਂਦੇ ਰਹੇ ਆ, ਜਿਹੜਾ ਉਹ ਵੀ ਮੈਂ ਫਿਰ ਕਹਿ ਕੇ ਰਾਜੀਨਾਮਾ ਕਰਵਾਇਆ ਇਹਨਾਂ ਦਾ। ਇਹ ਬੰਦੇ ਦਾ ਕੰਮ ਹੀ ਵੇਖੋ ਗੁਰਦੁਆਰਾ ਤੇ ਹੁੰਦਾ ਨਿਮਰਤਾ ਸਾਥ ਕੰਮ ਕਰੋ, ਸੇਵਾ ਵਾ। ਇਹ ਗੁਰੂ ਘਰ ਕਿਸੇ ਦਾ ਨਹੀਂਗਾ। ਇੱਥੇ ਸੇਵਾਦਾਰ ਕਿਆ ਹੋਣਾ ਚਾਹੀਦਾ ਬੰਦੇ ਨੂੰ ਵੀ ਮੈਂ ਸੇਵਾ ਮਿਲੀ ਹੈ, ਮੈਂ ਸੇਵਾ ਕਰਨੀ ਗੁਰੂ ਘਰ ਦੀ, ਪੱਖਬਾਜ਼ੀ ਨਹੀਂ ਕਰਨੀ।
ਚਲੋ ਅੱਜ ਮੈਂ ਇੱਕ ਗੱਲ ਪੁੱਛਾਂ ਹੁਣ।
ਹਾਂਜੀ।
ਤੁਸੀਂ ਵੀ ਸਰਪੰਚ ਹੋ, ਸਿੱਖ ਹੋ।
ਬਿਲਕੁਲ ਜੀ।
ਜੋ ਗੁਰਦੁਆਰੇ ਦੇ ਵਿੱਚ ਅੱਜ ਹੋਇਆ, ਜੋ ਮੈਂ ਅੱਖੀਂ ਦੇਖਿਆ, ਕੀ ਸਹੀ ਹੋਇਆ?
ਬਹੁਤ ਮਾੜਾ ਹੋਇਆ। ਇਹ ਚਾਰ ਹਫ਼ਤੇ ਤੋਂ ਹੋ ਰਿਹਾ ਜੀ, ਕੋਈ ਸ਼ਰਾਰਤੀ ਸ਼ਰਾਰਤੀ ਬੰਦੇ ਆ ਜੀ। ਸਾਡਾ ਮੇਰਾ ਭਤੀਜਾ ਇਹ- ਇਹਦਾ ਮੈਂ ਚਾਚਾ ਵਾਂ। ਇਹ ਸਾਨੂੰ ਸਾਡੇ ਪਰਿਵਾਰ 'ਚ ਪ- ਪਾਟੋ ਧੜ ਪਾਉਣੀ ਚਾਹੁੰਦੇ ਆ। ਦੋ ਚਾਰ ਸ਼ਰਾਰਤੀ ਬੰਦੇ ਜਿਨ੍ਹਾਂ ਮਗਰ ਲੱਗੇ ਆ, ਇਹ ਉਹਨਾਂ ਮਗਰ ਲੱਗਾ, ਉਹਨਾਂ ਨੇ ਇਹਨਾਂ ਨੂੰ ਅਗਾੜੀ ਲਾਇਆ ਵਾ, ਉਹ ਸਾਡੇ ਪਰਿਵਾਰ 'ਚ ਲੜਾਈ ਕਰਾਉਣੀ ਚਾਹੁੰਦੇ ਆ। ਆਹੋ ਗੱਲ। ਅੱਜ ਚੌਥਾ ਚਾਂਸ ਆ ਜੀ, ਅੱਜ ਪਹਿਲਾ ਨਹੀਂਗਾ।
ਹੁਣ ਮਸਲਾ ਕੀ ਹੱਲ ਹੋਇਆ?
ਹੁਣ ਮਸਲਾ ਵੇਖੋ ਜੀ, ਅਸੀਂ ਤੇ ਤੁਹਾਡੇ ਸਾਹਮਣੇ ਹੀ ਆ ਵੀ ਸਾਰਿਆਂ ਨੂੰ ਟਾਈਮ ਦਿੱਤਾ ਵੀ ਅਸੀਂ ਵਿੱਚ ਨਹੀਂ ਬੋਲਦੇ, ਤੁਸੀਂ ਸਾਰੇ ਬੰਦੇ ਆਪਣੀ ਕਮੇਟੀ ਚੁਣ ਲਓ ਜਿਹੜੀ ਮਰਜ਼ੀ, ਸਾਨੂੰ ਕੋਈ ਇਤਰਾਜ਼ ਨਹੀਂ। ਅੱਧਾ ਘੰਟਾ ਲਾਇਆ, ਨਹੀਂ ਇਹਨਾਂ ਕੋਈ ਕਮੇਟੀ ਚੁਣੀ। ਹੁਣ ਜਦੋਂ ਫਿਰ ਹਾਰ ਕੇ ਅਸੀਂ ਆਪਣੇ ਆਪ ਨੂੰ, ਇੱਕ ਪ੍ਰਧਾਨ ਸਾਹਿਬ ਪਹਿਲਾਂ ਵੀ ਰਿਹਾ ਵਾ, ਸਿਆਣਾ ਬੰਦਾ ਵਾ, ਇਹ ਕਰਕੇ ਤੇ ਅਸੀਂ ਉਹਨੂੰ ਮੱਦੇ ਨਜ਼ਰ ਰੱਖਦੇ ਅਸੀਂ ਉਹਨੂੰ ਸਰੋਪਾ ਸਾਹਿਬ ਪਾਤਾ। ਅਗਾੜੀ ਜਿਹੜੇ ਮੈਂਬਰ ਆ ਉਹ ਸੰਗਤ ਦੀ ਰਾਏ ਦੇ ਨਾਲ ਫਿਰ ਚੁਣ ਲਾਂਗੇ।
ਨਾਮ ਬਲਵੰਤ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ ਜੋ ਇਹ ਸਾਰੀ ਘਟਨਾਕ੍ਰਮ ਹੋਈ ਹੈ?
ਇਹ ਬਹੁਤ ਮਾੜੀ ਘਟਨਾ ਹੋਈ ਜੀ। ਇਸ ਘਟਨਾ ਨੂੰ ਕਾਫੀ ਦਿਨ ਦੇ ਇਹਨਾਂ ਨੂੰ ਅਲੱਗ-ਅਲੱਗ ਕਰ ਰਹੇ ਸੀ ਵੀ ਇਹ ਘਟਨਾ ਨਾ ਵਾਪਰੇ, ਜੋ ਕਿ ਗੁਰੂ ਘਰ ਦੇ ਵਿੱਚ ਇਹ ਗੱਲਾਂ ਹੁੰਦੀਆਂ, ਇਹ ਨਹੀਂ ਹੋਣੀਆਂ ਚਾਹੀਦੀਆਂ। ਮੈਂ ਪਹਿਲਾਂ ਵੀ ਮਤਲਬ ਪੰਜ ਛੇ ਸਾਲ ਇੱਥੇ ਇੱਕ ਪ੍ਰਧਾਨਗੀ 'ਚ ਰਿਹਾ ਮੈਂ, ਤੇ ਇਹਨਾਂ ਨੇ ਕਿਹਾ ਸੀ ਵੀ ਬਦਲੀ ਕਰਨਾ।
ਹਾਂ।
ਮੈਂ ਹੱਥ ਜੋੜ ਕੇ ਬਦਲੀ ਆ ਪਹਿਲਾਂ ਦੋ ਮਹੀਨੇ ਕਹਿ ਤਾ ਸੀ ਵੀ ਮੈਂ ਬਦਲੀ ਹੋਣਾ ਮੈਂ। ਸੋ ਹੁਣ ਇਹਨਾਂ ਦੇ ਆਪੋ ਦੇ ਵਿੱਚ ਉਹ ਚਾਚਾ ਉਹ ਚਾਚਾ ਔਰ ਭਤੀਜਾ ਵਾ, ਜਿਨ੍ਹਾਂ ਦਾ ਆਪਸ ਦੇ ਵਿੱਚ ਕਰਕੇ ਦੂਸਰੀ ਜਨਤਾ ਜੋ ਪਬਲਿਕ ਹੈ ਨਾਲ ਸਪੋਰਟ ਦੇ ਕੇ ਉਹਨਾਂ ਨੂੰ ਪਾੜਨ ਲਈ, ਘਰ ਉਹਨਾਂ ਦਾ ਵੜਨ ਲਈ, ਜੋ ਕਿ ਇੱਕ ਥਾਂ ਤੇ ਰਹਿਣ ਵਾਲੇ ਸੀ, ਅੱਜ ਉਹਨਾਂ ਨੂੰ ਅਲੱਗ-ਅਲੱਗ ਕੀਤਾ ਜਾ ਰਿਹਾ ਨੇ।
ਬੋਲੇ ਜਾਂਦੇ ਬਾਕੀ।
ਜੋ ਗੁਰੂ ਘਰ ਦੀ ਸੇਵਾ ਹੈ, ਇਹ ਨਿਮਾਣੇ ਬਣ ਕੇ, ਗਰੀਬ ਬਣ ਕੇ ਕਰਨੀ ਚਾਹੀਦੀ ਹੈ। ਇਹ ਉੱਚੇ ਬਣ
ਪਰ ਤੁਸੀਂ ਪ੍ਰਧਾਨ ਬਣੇ ਹੋ, ਉਹ ਤੁਹਾਨੂੰ ਧੰਨਵਾਦੀ ਹਾਂ। ਜੋ ਫਿਰ ਮੈਂ ਉਹੀ ਗੱਲ ਤੇ ਆਵਾਂਗਾ, ਭਾਜੀ ਨਾਲ ਸੀ, ਇਹ ਚੁੱਪ ਕਰਾ ਰਹੇ ਸੀ। ਭਾਜੀ, ਅੱਜ ਜੋ ਹੋਇਆ ਗੁਰਦੁਆਰੇ ਵਿੱਚ, ਇੱਕ ਸਿੱਖ ਹੋਣ ਦੇ ਨਾਤੇ, ਤੁਸੀਂ ਸਿੱਖ ਹੋ, ਮੈਂ ਵੀ ਸਿੱਖ ਹਾਂ, ਸ਼ੋਭਾ ਦਿੰਦਾ ਸੀ ਇਹ?
ਸਭ ਤੋਂ ਪਹਿਲੇ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਈ ਸਾਹਿਬ ਜੀ, ਮੈਂ ਯੂਰਪ 'ਚ ਰਹਿੰਦਾ ਵਾਂ ਤੇ ਇਹ ਜਿਹੜੀ ਲੜਾਈ ਝਗੜਾ ਅੱਜ ਤੋਂ ਦਸ ਬਾਰਾਂ ਦਿਨ ਹੋ ਗਏ ਮੈਂ ਸੁਣ ਰਿਹਾ ਸੀਗਾ, ਤੇ ਅੱਜ ਜਿਹੜੀ ਇਕੱਠ ਰੱਖੀ ਗਈ ਸੀਗੀ ਮ, ਗੁਰਦੁਆਰੇ ਦੇ ਵਿੱਚ, ਤੇ ਗੁਰਦੁਆਰੇ ਦੇ ਵਿੱਚ ਇਕੱਠ ਹੋਣ ਦੇ ਨਾਲ ਮੈਂ ਦੇਖਿਆ ਕਿ ਜਿਹੜੀ ਗੁਰੂ ਮਹਾਰਾਜ ਦੀ ਉਹ ਬੇਅਦਬੀ ਬਹੁਤ ਜ਼ਿਆਦਾ ਹੁੰਦੀ। ਦੇਖੋ, ਘਰਾਂ ਦੇ ਵਿੱਚ ਲੜਾਈਆਂ ਹੁੰਦੀਆਂ, ਝਗੜੇ ਹੁੰਦੇ, ਉਹ ਮਸਲੇ ਅਲੱਗ ਆ, ਪਰ ਜਿਹੜਾ ਗੁਰੂ ਘਰ ਦਾ ਮਸਲਾ ਵਾ, ਉਹ ਗੁਰੂ ਘਰ ਨੂੰ ਮੁੱਖ ਰੱਖਦਿਆਂ ਹੋਇਆਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਹਨਾਂ ਨੂੰ ਹਾਜ਼ਰ ਨਾਜ਼ਰ ਸਮਝਦੇ ਹੋਇਆਂ ਸੰਗਤ ਦੇ ਵਿੱਚ ਜਿਹੜੇ ਕੋਈ ਸ਼ਰਾਰਤੀ ਅਨਸਰ ਆ, ਜਿਹੜੇ ਉਹ ਇਦਾਂ ਦੇ ਕੰਮ ਕਰਦੇ ਆ, ਇਹ ਬਹੁਤ ਮਾੜੀ ਘਟਨਾ ਵਾ। ਦੇਖੋ ਜੀ, ਗੁਰੂ ਗ੍ਰੰਥ ਸਾਹਿਬ ਜਿਹੜੇ ਦੁਨੀਆ ਦੇ ਮਾਲਕ ਆ, ਦੁਨੀਆ ਦੇ ਦੀਨ ਮਾਲਕ ਆ, ਸਾਡੇ ਪਿਓ ਆ, ਸਾਡੇ ਬਾਪ ਆ, ਤੇ ਉਹਨਾਂ ਦੀ ਹਜ਼ੂਰੀ ਦੇ ਵਿੱਚ ਜਦੋਂ ਇਦਾਂ ਦੇ ਕੰਮ ਹੁੰਦੇ ਆ ਤਾਂ ਸਾਨੂੰ ਦੁੱਖ ਲੱਗਦਾ। ਕਿਸੇ ਨੂੰ ਦੁੱਖ ਲੱਗਿਆ ਚਾਹੇ ਨਹੀਂ ਲੱਗਿਆ ਮੈਨੂੰ ਨਹੀਂ ਪਤਾ, ਪਰ ਮੈਨੂੰ ਇਸ ਗੱਲ ਦਾ ਭਾਈ ਸਾਹਿਬ ਜੀ ਮੈਂ ਦਿਲੋਂ ਕਹਿ ਰਿਹਾ ਕਿ ਮੈਨੂੰ ਦੁੱਖ ਹੀਗਾ। ਮਹਾਰਾਜ ਵੱਲ ਨੂੰ ਪਿੱਠ ਕੀਤੀ, ਕੋਈ ਆਪਣੀ ਕਹਾਣੀ ਸੁਣਾ ਰਿਹਾ, ਕੋਈ ਆਪਣੀ ਕਹਾਣੀ ਸੁਣਾ ਰਿਹਾ। ਜਿਹੜੀਆਂ ਇਹ ਕਹਾਣੀਆਂ ਹੁੰਦੀਆਂ ਗੁਰੂ ਘਰ ਤੋਂ ਬਾਹਰ ਹੁੰਦੀਆਂ, ਪਰ ਜੇ ਅੱਜ ਗੁਰੂ ਘਰ ਦੇ ਵਿੱਚ ਇਕੱਠ ਰੱਖਿਆ ਗਿਆ ਹੈਗਾ ਤਾਂ ਸਾਡਾ ਫਰਜ਼ ਬਣਦਾ ਹੈਗਾ ਸਾਰਿਆਂ ਦੀ ਇੱਕ ਦੂਜੇ ਦੀ ਸਹਿਮਤੀ ਦੇ ਨਾਲ ਇਹ ਕੰਮ ਜਿਹੜਾ ਹੋ ਜਾਂਦਾ। ਬਾਕੀ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਬੇਨਤੀ ਕਰਨਾ ਚਾਹੁੰਦਾ ਪੂਰੇ ਅਮ, ਇੰਡੀਆ ਦੇ ਵਿੱਚ ਜਾਂ ਆਲ ਵਰਲਡ ਦੇ ਵਿੱਚ ਜਿੱਥੇ ਤੇ ਵੀ ਇਹ ਚੈਨਲ ਸੁਣਦਾ ਵਾ, ਇੱਧਰ ਮੇਰਾ ਚਾਚਾ ਵਾ ਤੇ ਉੱਧਰ ਮੇਰਾ ਭਰਾ ਵਾ, ਸਾਡਾ ਇੱਕ ਹੀ ਪਰਿਵਾਰ ਆ। ਸਾਡੇ ਪਰਿਵਾਰ ਦੇ ਵਿੱਚ ਥੋੜੀ ਬਹੁਤੀ ਜਿਹੜੇ ਬਾਹਰ ਦੇ ਬਾਹਰ ਦੇ ਅਨਸਰ, ਸ਼ਰਾਰਤੀ ਅਨਸਰ ਆ, ਉਹਨਾਂ ਨੇ ਕੋਈ ਰਫੜ ਪਾਤਾ ਵਾ, ਉਹਦੀ ਵਜ੍ਹਾ ਕਰਕੇ ਜਿਹੜਾ ਮਸਲਾ ਇੱਥੇ ਤੱਕ ਪਹੁੰਚ ਗਿਆ ਵਾ। ਇੱਕ ਦੋ ਝਗੜੇ ਵੀ ਹੋਏ ਆ, ਜਿੱਦਾਂ ਉਹਨਾਂ ਨੇ ਦੱਸਿਆ ਵੀ ਫੈਸਲੇ ਕਰਾਏ ਜੇ ਉਹ ਹਨਾ, ਚਲੋ ਉਹਦੇ ਮੁਤਾਬਕ ਚਾਹੁੰਦੇ ਸੀ ਕਿ ਵੀ ਅੱਗੇ ਕੰਮ ਨਾ ਵਧੇ, ਪਰ ਜੇ ਅੱਗੇ ਕੰਮ ਵਧ ਰਿਹਾ ਤੇ ਮੈਂ ਇਹੀ ਬੇਨਤੀ ਕਰ ਰਿਹਾ ਹੈਗਾ ਵੀ ਸੰਗਤ ਦੇ ਵਿੱਚ, ਸੰਗਤ ਜੀ ਹੱਥ ਜੋੜ ਕੇ ਬੇਨਤੀ ਆ, ਇੱਧਰ ਮੇਰਾ ਚਾਚਾ ਤੇ ਉੱਧਰ ਮੇਰਾ ਭਰਾ ਵਾ, ਚਾਚਾ ਵੀ ਪਿੱਛੇ ਹੋ ਜਾਏਗਾ, ਭਰਾ ਵੀ ਪਿੱਛੇ ਹੋ ਜਾਏਗਾ, ਤੇ ਹੱਥ ਜੋੜ ਕੇ ਬੇਨਤੀ ਜਿਹੜੀ ਸੰਗਤ ਆਣਾ ਉਹ ਸੰਗਤ ਸਾਂਝੀ ਰੂਪ ਦੇ ਵਿੱਚ ਆਪਣੀ ਕਮੇਟੀ ਚੁਣ ਲੇ, ਆਪਣਾ ਪ੍ਰਧਾਨ ਚੁਣ ਲੇ, ਇਹਨੂੰ ਕੰਮ ਨੂੰ ਖਤਮ ਕੀਤਾ ਜਾਏ। ਕਿਉਂਕਿ ਜਿਹੜੇ ਇਹ ਮਸਲੇ ਆ ਇਹ ਗੁਰੂ ਘਰ ਦੇ ਆ, ਸੰਗਤ ਦੇ ਆ, ਪਿੰਡ ਦੇ ਆ। ਇਹ ਗੁਰੂ ਗੁਰੂ ਘਰ ਜਿਹੜਾ ਕਿਸੇ ਦੇ ਪਿਓ ਦਾ ਨਹੀਂ ਹੈਗਾ, ਇਹ ਸੰਗਤ ਦਾ ਸਾਂਝਾ। ਦੇਖੋ ਜੀ, ਆਪਣੇ ਤਿਲ ਫੁੱਲ ਕਮਾਈ ਦੇ ਵਿੱਚੋਂ ਕੋਈ ਹਿੱਸਾ ਪਾਉਂਦਾ, ਕੋਈ ਦਸ ਰੁਪਏ ਪਾਉਂਦਾ, ਕੋਈ ਵੀਹ ਪਾਉਂਦਾ, ਕੋਈ ਰੁਪਈਏ ਪਾਉਂਦਾ, ਕੋਈ ਲੱਖਾਂ ਨਾਲ ਪਾਉਂਦਾ, ਪਰ ਉਹ ਆਪਣੀ ਸਰਧਾ ਮੁਤਾਬਕ ਜੋ ਉਹਦਾ ਹਿੱਸਾ ਬਣਦਾ ਉਹਦਾ ਪਾਉਂਦਾ, ਤੇ ਉਹ ਸੰਗਤ ਦਾ ਹੱਕ ਵੀ ਬਣਦਾ। ਉੱਥੇ ਕੋਈ ਇਹ ਨਹੀਂ ਹੋਣਾ ਚਾਹੀਦਾ ਸਰਪੰਚ ਦੀ ਚੱਲਣੀ ਚਾਹੀਦੀ ਤੇ ਨਾ ਉੱਥੇ ਪ੍ਰਧਾਨ ਦੀ ਚੱਲਣੀ ਚਾਹੀਦੀ। ਉੱਥੇ ਸਿਰਫ ਤੇ ਸਿਰਫ ਸੰਗਤ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਹੜੀ ਜਾਗਦੀ ਜੋਤ ਆ ਉਹਨਾਂ ਦੀ ਚੱਲਣੀ ਚਾਹੀਦੀ ਆ। ਬੰਦੇ ਦੀ ਕੋਈ ਔਕਾਤ ਨਹੀਂ ਹੈਗੀ ਜੀ, ਬੰਦੇ ਦੀ ਕੋਈ ਔਕਾਤ ਨਹੀਂ ਹੈਗੀ। ਬਾਕੀ ਬਹੁਤ ਬਹੁਤ ਧੰਨਵਾਦ ਸਾਰਿਆਂ ਸੰਗਤਾਂ ਦਾ ਜਿਹੜਾ ਅੱਜ ਉਹਨਾਂ ਨੇ ਫੈਸਲਾ ਕਰਕੇ ਸਰਦਾਰ ਮੁੱਖਾ ਸਿੰਘ ਜੀ ਆ ਉਹਨਾਂ ਨੂੰ ਜਿਹੜਾ ਸਰੋਪਾ ਪਾਇਆ ਵਾ, ਤੇ ਬਾਕੀ ਜਿਹੜੀ ਕਮੇਟੀ ਆ ਉਹਦੇ ਵਿੱਚ ਕੋਈ ਚੇਂਜ ਕਰਨਾ ਚਾਹੋ ਤਾਂ ਅੱਗੇ ਕਰ ਸਕਦੇ ਆ, ਨਹੀਂ ਕਰਨਾ ਚਾਹੋ ਤਾਂ ਸੰਗਤ ਦੀ ਮਰਜ਼ੀ ਆ, ਸੰਗਤ ਦਾ ਗੁਰਦੁਆਰਾ ਵਾ, ਸੰਗਤ ਦੀ ਦੇਣ ਆ, ਸੰਗਤ ਦੇਖੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ।
ਇਹ
ਬਾਕੀ।
ਕੀ ਨਾਂ ਤੁਹਾਡਾ?
ਜੀ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਮਣੇ ਦੇਖੋ, ਤੁਸੀਂ ਕੀ ਕਹਿਣਾ ਚਾਹੋਗੇ?
ਸੰਗਤ ਜੀ, ਗੁਰੂ ਘਰ ਦਾ ਸੇਵਕ ਪ੍ਰਧਾਨ ਬਣੇ ਨੂੰ ਤਿੰਨ ਸਾਲ ਦਾ ਟਰਨ ਓਵਰ ਹੀ ਹੈ, ਜੇ ਡੇਢ ਸਾਲ ਹੋਇਆ। ਤੇ ਇਹ ਗੁਰਦੁਆਰਾ ਸਾਹਿਬ ਇਹਦੇ ਤੇ ਕਾਬਜ ਜਾਂ ਸਰਪੰਚ ਹਰਜਿੰਦਰ ਸਿੰਘ ਸਾਬਕਾ ਸਰਪੰਚ ਹੈ, ਉਹ ਉਹ ਹੈ ਜਿਹੜਾ ਸੰਗਤ ਨੂੰ ਗੁੰਮਰਾਹ ਕਰ ਰਿਹਾ ਹੈ। ਦੇਖੋ, ਜ਼ਬਰ ਧੱਕੇ ਨਾਲ, ਜ਼ੋਰ ਦੇ ਨਾਲ।
ਇਹ ਝੂਠ ਹੈ, ਸਰਪੰਚ ਨਹੀਂ ਹੈ।
ਹੁਣ ਇਹ ਇਹਨੂੰ
ਇੱਕ ਮਿੰਟ ਬੋਲਦਾ ਤਾਂ
ਦੇਖੋ ਜੀ, ਇਹ ਸਰਪੰਚ ਗੁਰਦੁਆਰੇ ਦਾ ਪੈਸਾ ਖਾਂਦਾ ਸੀਗਾ। ਦਾਸ ਸੂਬੇਦਾਰ ਰਿਟਾਇਰ ਆਇਆ ਤੇ ਕਮੇਟੀ ਵੀ ਸਾਰੀ ਸੂਬੇਦਾਰ ਦੇ ਤਕਰੀਬਨ ਅਹੁਦੇ ਤੋਂ ਆਈ ਹੋਈ ਆ। ਜਦੋਂ ਇਹਨਾਂ ਦਾ ਇਹ ਵਿਰੋਧ ਕੀਤਾ ਗਿਆ, ਇਹ ਮੇਰਾ ਚਾਚਾ ਹੀ ਲੱਗਦਾ, ਇਹਨੇ ਮੈਨੂੰ ਲਾ ਕੇ ਤੇ ਮੈਨੂੰ ਕਹਿੰਦਾ ਕਿ ਪੈਸੇ ਦਿਓ।
ਹਾਂ,
ਇੱਕ ਲੱਖ ਰੁਪਏ ਦੀ ਮੰਗ ਜਿਸ ਤਰ੍ਹਾਂ ਪਹਿਲਾਂ ਕਰਦੇ ਸੀ, ਇੱਕ ਇਹ ਚਾਰ ਪੰਜ ਮੁੰਡੇ ਆ ਜਿਹੜੇ ਕਹਿੰਦੇ ਇਹਨਾਂ ਨੂੰ ਪੈਸਾ ਲਾ ਕੇ ਆਪਸ ਵਿੱਚ ਅੱਧ ਅੱਧ ਕਰ ਲੈਂਦੇ ਸੀਗੇ। ਤੇ ਸੰਗਤਾਂ ਨੇ ਅਸੀਂ ਇਸ ਚੀਜ਼ ਦਾ ਵਿਰੋਧ ਕੀਤਾ ਤੇ ਪ੍ਰਧਾਨ ਬਣੇ ਨੇ ਮੈਨੂੰ ਅੱਜ ਡੇਢ ਸਾਲ ਹੋਏ ਹਨ। ਸੰਗਤ ਸਾਰੀ ਪਿੰਡ ਦੀ ਮੇਰੇ ਨਾਲ ਹੈ। ਤੇ ਇਹ ਜ਼ਬਰ ਧੱਕੇ ਨਾਲ ਗੁਰਦੁਆਰੇ ਦੀ ਮਰਿਆਦਾ ਨੂੰ ਭੰਗ ਕਰਦਾ ਹੋਇਆ ਗੁਰਦੁਆਰਾ ਵਿੱਚ ਅੱਜ ਸ਼ਹੀਦੀ ਦਿਵਸ ਚੱਲਣ ਦੇ ਆ। ਸਾਰੀਆਂ ਸੰਗਤਾਂ ਬੈਰਾਗਮਈ ਤਰੀਕੇ ਦੇ ਨਾਲ ਕੀਰਤਨ ਕਰਦੀਆਂ ਹਨ, ਨਾਮ ਬਾਣੀ ਜਪਦੀਆਂ ਹਨ। ਇਹਨੇ ਪਿਛਲੀ ਸੰਗਰਾਂਦ ਦੇ ਉੱਤੇ ਵੀ ਜਦੋਂ ਆ ਕੇ ਸੰਗਤਾਂ ਵਿੱਚ ਰੌਲਾ ਪਾਇਆ ਤਾਂ ਸੰਗਰਾਂਦ ਸੰਗਤਾਂ ਨੇ ਇਹਨੂੰ ਬਾਹਰ ਕੱਢਿਆ। ਦੂਸਰੀ ਸੰਗਰਾਂਦ ਤੇ ਵੀ ਇਹੋ ਕੁਝ ਹੋਇਆ ਤੇ ਅੱਜ ਤੀਜਾ ਦਿਨ ਆ, ਅੱਜ ਫੇਰ ਇਹ ਲੈ ਕੇ ਆਪਣੇ ਚਾਰ ਪੰਜ ਬੰਦੇ ਪਰਿਵਾਰ ਦੇ ਹੀ ਮੈਂਬਰਾਂ ਨੇ ਇਹਨਾਂ ਦੇ, ਕੋਈ ਸੰਗਤੀ ਰੂਪ ਵਿੱਚ ਪਿੰਡ ਦਾ ਕੋਈ ਬੰਦਾ ਨਹੀਂ ਆ, ਤੇ ਜ਼ੋਰ ਧੱਕੇ ਨਾਲ ਆ ਕੇ ਗੁਰਦੁਆਰੇ ਵਿੱਚ ਆਪਣਾ ਪ੍ਰਧਾਨ ਚੁਣ ਲਿਆ। ਅਸੀਂ ਗੁਰੂ ਦੇ ਨਿਮਾਣੇ ਸਿੱਖ ਹੋ ਕੇ ਆਪਣੀ ਪਾਰਟੀ ਨੂੰ ਬਾਹਰ ਲੈ ਕੇ ਆ ਗਏ ਆ। ਇਹ ਇਹਨਾਂ ਨੂੰ ਕਿਹਾ ਵੀ ਤੁਸੀਂ ਗੁਰਦੁਆਰਾ ਸਾਹਿਬ ਨੂੰ ਤਾਲਾ ਮਾਰ ਲਓ, ਅਸੀਂ ਆਪਣੇ ਘਰਾਂ ਵਿੱਚ ਹੀ ਜਾਪ ਕਰਕੇ, ਆਪਣੇ ਘਰਾਂ ਵਿੱਚ ਹੀ ਨਾਮ ਬਾਣੀ ਬੰਦਗੀ ਕਰਕੇ ਉਸ ਮਾਲਕ ਨੂੰ ਆਪਣੀ ਹਾਜ਼ਰੀ ਪ੍ਰਵਾਨ ਕਰਵਾ ਲਾਂਗੇ। ਲੜਾਈ ਝਗੜੇ ਤੋਂ ਬਚਦੇ ਹੋਏ ਅਸੀਂ ਇਹਨਾਂ ਦਾ ਕੋਈ ਵਿਰੋਧ ਨਹੀਂ ਕੀਤਾ ਉੱਥੇ, ਔਰ ਇਹ ਇਸ ਗੁਰਦੁਆਰਾ ਸਾਹਿਬ ਦੇ ਕਾਬਜ ਬਣ ਰਹੇ ਹਨ।
ਕੀ ਨਾਂ ਤੁਹਾਡਾ?
ਮੇਰਾ ਨਾਮ ਹੈ ਸੂਬੇਦਾਰ ਜਸਵੀਰ ਸਿੰਘ ਔਰ ਮੈਂ ਪਿੰਡ ਗੋਹਤ ਖੋਖਰ ਦਾ ਵਾਸੀ, ਬਾਬਾ ਹਸਨਾ ਸਿੰਘ ਦੇ ਸਥਾਨ ਦਾ ਹਾਂ। ਤੇ ਦੇਖੋ, ਅੱਜ ਸਿੱਖ ਕੌਮ ਨੂੰ ਕਿੰਨਾ ਵੱਡਾ ਧੱਕਾ ਲੱਗ ਰਿਹਾ ਹੈ। ਅਸੀਂ ਕੀ ਜ਼ਾਲਮਾਂ ਦਾ ਟਾਕਰਾ ਕਰਨਾ, ਅੱਜ ਸਾਡੇ ਹੀ ਜ਼ਾਲਮ ਹਨ।
ਚਲੋ ਚਲੋ, ਪੁਆਇੰਟ ਤੇ ਪੁਆਇੰਟ ਤੇ ਪੁਆਇੰਟ ਤੇ ਬਸ ਬਸ, ਜ਼ਿਆਦਾ ਨਹੀਂ, ਲੜਾਈ ਨਹੀਂ ਪਾਣੀ ਮੈਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਇਹ ਜਿਹੜਾ ਗੁਰੂ ਘਰ ਦਾ ਪ੍ਰਧਾਨ ਸੀ, ਅੰਮ੍ਰਿਤਧਾਰੀ ਆ, ਸੂਬੇਦਾਰ ਰਿਟਾਇਰਮੈਂਟ ਆਏ ਆ ਫੌਜ ਚੋਂ।
ਹਾਂ
ਇਹ ਬਹੁਤ ਵਧੀਆ ਕਾਰਸ਼ੀਲ ਜੋ ਡੇਢ ਸਾਲ ਤੋਂ ਬਣਿਆ, ਬੜਾ ਵਧੀਆ ਮੈਨੇਜਮੈਂਟ ਚੱਲ ਰਹੀ ਹੈ, ਪੂਰੀ ਕਮੇਟੀ ਸਹੀ ਕੰਮ ਕਰ ਰਹੀ ਹੈ ਗੁਰੂ ਘਰ ਦੇ ਵਿੱਚ। ਇਹਨਾਂ ਦੇ ਜੋ ਵੀ ਪੈਸਾ ਇਕੱਠਾ ਹੁੰਦਾ ਵਾ, ਉਹਦੀ ਐਫਡੀਆਂ ਕਰਾ ਰਹੇ ਆ। ਉਹਦੇ ਵਿੱਚ ਇਹ ਇਹਨਾਂ ਨੂੰ ਇਹ ਵੀ ਇਤਰਾਜ਼ ਹੋ ਕਿ ਐਫਡੀਆਂ ਕਿਉਂ ਹੋ ਰਹੀਆਂ ਬੈਂਕ ਦੇ, ਸਾਨੂੰ ਪੈਸੇ ਕਿਤੇ ਖਰਚਣ ਵਾਸਤੇ ਸਾਨੂੰ ਚਾਹੀਦੇ ਹੁੰਦੇ ਆ। ਦੇਖੋ, ਗੁਰੂ ਘਰ ਦੀ ਐਫਡੀ ਆ, ਜੇ ਕਿਤੇ ਕੋਈ ਖਰਚਣਾ ਪੈਣਾ ਤੇ ਪ੍ਰਧਾਨ ਸਾਹਿਬ ਹਾਜ਼ਰ ਚੌਵੀ ਘੰਟੇ ਰਹਿੰਦੇ, ਜਦੋਂ ਮਰਜ਼ੀ ਕਰਵਾ ਸਕਦੇ, ਉਹਨਾਂ ਨੇ ਕਿਹਾ। ਕਿਉਂਕਿ ਪਹਿਲਾਂ ਤੋਂ ਪੰਦਰਾਂ ਦਸ ਪੰਦਰਾਂ ਸਾਲ ਤੋਂ ਕੋਈ ਵੀ ਪੈਸਾ ਕਮੇਟੀ ਦਾ ਕਿਸੇ ਨੇ ਹਿਸਾਬ ਕਿਤਾਬ ਨਹੀਂ ਦਿੱਤਾ। ਜੋ ਪ੍ਰਧਾਨ ਸਾਹਿਬ ਜਸਵੀਰ ਸਿੰਘ ਜੀ ਲੱਗੇ ਪ੍ਰਧਾਨ ਬਣਾਇਆ ਵਾ, ਉਹਦਾ ਕਮੇਟੀ ਦਾ ਪੂਰਾ ਪੈਸੇ ਪੈਸੇ ਦਾ ਹਿਸਾਬ ਦੇ ਰਹੇ ਆ ਔਰ ਸੰਗਤ ਪੂਰਾ ਇਹਨਾਂ ਤੇ ਵਿਸ਼ਵਾਸ ਕਰ ਰਹੀ ਆ, ਇਹਨਾਂ ਨੂੰ ਹੀ ਪ੍ਰਧਾਨ ਚਾਹੁੰਦੀ ਆ।
ਇਹਨਾਂ ਨੂੰ ਹੀ ਪ੍ਰਧਾਨ ਚਾਹੁੰਦੇ ਆ।
ਤੁਸੀਂ
ਜੀ ਫਤਿਹ ਜੀ, ਮੈਂ ਸੂਬੇਦਾਰ ਸੁਖਵਿੰਦਰ ਸਿੰਘ ਪਿੰਡ ਗੋਹਤ ਖੋਖਰ ਦਾ ਨਿਵਾਸੀ ਹਾਂ ਜੀ। ਮੈਂ ਤਕਰੀਬਨ ਪਿਛਲੇ ਦਸ ਸਾਲ ਤੋਂ ਇਹ ਦੇਖਦਾ ਆ ਰਿਹਾ ਕਿ ਜੀ ਜਿੰਨੀਆਂ ਕਮੇਟੀਆਂ ਨੇ ਕੰਮ ਕੀਤਾ, ਸਭ ਤੋਂ ਵਧੀਆ ਕਮੇਟੀ ਇਹ ਕੰਮ ਕਰਦੀ ਪਈ ਜੋ ਪ੍ਰੈਜ਼ੈਂਟ ਕਮੇਟੀ ਹੈ, ਜੋ ਸੂਬੇਦਾਰ ਜਸਵੀਰ ਸਿੰਘ ਪ੍ਰਧਾਨ ਹੈ ਜੀ ਗੁਰਦੁਆਰਾ ਸਾਹਿਬ ਦਾ, ਬਹੁਤ ਹੀ ਇਮਾਨਦਾਰ ਆ ਔਰ ਬਹੁਤ ਹੀ ਇਮਾਨਦਾਰੀ ਨਾਲ ਕੰਮ ਕਰਦਾ ਪਿਆ ਆ।
ਆ ਉਹਦੇ ਤੇ
ਸੱਚ ਬੋਲਦਾ, ਸੱਚ ਬੋਲਣ ਦੀ ਸਜ਼ਾ ਲਾਉਂਦੇ ਪਏ ਨੇ ਜੀ, ਧੱਕਾ ਕਰਦੇ ਪਏ ਨੇ ਜੀ। ਕਮੇਟੀ ਬਹੁਤ ਵਧੀਆ ਕੰਮ ਕਰਦੀ ਪਈ ਹੈ।
ਚਲੋ ਚਲੋ, ਮੈਂ ਇੱਕ ਸਵਾਲ ਪੁੱਛਾਂ ਸਾਰਿਆਂ ਨੂੰ।
ਹਾਂਜੀ,
ਮੈਂ ਵੀ ਸਿੱਖ ਹਾਂ।
ਹਾਂਜੀ।
ਗੁਰੂ ਦਾ ਸ਼ਹੀਦੀ ਪੁਰਬ ਚੱਲਦਾ ਪਿਆ, ਜੋ ਗੁਰੂ ਦੇ ਗ੍ਰੰਥ ਸਾਹਿਬ ਦੇ ਲਾਗੇ ਹੋਇਆ, ਮੈਂ ਅੱਖੀਂ ਦੇਖਿਆ, ਕੈਮਰੇ 'ਚ ਕੈਦ ਆ, ਕੀ ਉਹ ਸਹੀ ਹੋਇਆ ਗੁਰਦੁਆਰੇ ਦੇ ਅੰਦਰ?
ਅਸੀਂ ਇਸੇ ਮਰਿਆਦਾ ਨੂੰ ਕਾਇਮ ਰੱਖਦੇ ਹੋਏ ਸੰਗਤ ਜੀ, ਅੱਜ ਸਾਰੇ ਗੁਰਦੁਆਰਿਆਂ ਵਿੱਚ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਔਰ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ, ਉਸ ਤੋਂ ਬਾਅਦ ਵੱਡੇ ਸਾਹਿਬਜ਼ਾਦੇ ਤੇ ਅਨੇਕਾਂ ਹੀ ਸਿੰਘਾਂ ਦੀ ਸ਼ਹਾਦਤ।
ਬਿਲਕੁਲ ਗਲਤ ਹੋਇਆ ਜੀ।
ਲੋਕੀ ਤਾਂ ਥੱਲੇ ਬਿਸਤਰ ਲਾ ਕੇ ਉਹਨਾਂ ਦੇ ਪਿਆਰ ਵਿੱਚ ਬੰਦਗੀ ਕਰ ਰਹੇ ਹਨ, ਲੇਕਿਨ ਜਿਹੜਾ ਇਹ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ,
ਨਹੀਂ ਸਰ, ਮੈਂ ਉਹ ਨਹੀਂ ਕਹਿਣਾ ਚਾਹੁੰਦਾ, ਮੈਂ ਤੁਹਾਡੇ ਬਾਰੇ ਚ ਸੁਣਨਾ ਚਾਹੁੰਦਾ ਪਿੰਡ ਵਾਸੀਆਂ ਕੋਲ ਕਿ ਜੋ ਹੋਇਆ ਮੈਨੂੰ ਦੁੱਖ ਹੋਇਆ, ਮੈਂ ਪੱਤਰਕਾਰ ਹਾਂ, ਜੋ
ਹਾਂਜੀ ਹਾਂਜੀ ਹਾਂਜੀ।
ਇਹ ਬੜਾ ਵੱਡਾ ਇਹ ਬੜਾ ਵੱਡਾ ਅਪਰਾਧ ਹੋ ਰਿਹਾ ਜੀ।
ਅੰਦਰ ਹੋਇਆ ਕੀ ਸਹੀ ਹੋਇਆ? ਮੈਂ ਗਲਤ ਮੈਂ ਗਲਤ ਮੰਨਦਾ ਇਹਨੂੰ।
ਹੁਣ ਦੇਖਿਓ, ਗੁਰੂ ਘਰ ਵਿੱਚ ਸਿੰਘਾਂ ਨੂੰ ਧੱਕੇ ਮਾਰੇ ਜਾ ਰਹੇ ਹਨ।
ਇਹ ਅੱਜ ਤੋਂ ਨਹੀਂ ਜੀ, ਅੱਜ ਤੋਂ ਨਹੀਂ ਜੀ, ਪਿਛਲੇ ਤਿੰਨ ਤਿੰਨ ਮਹੀਨੇ ਤੋਂ ਹੋ ਰਿਹਾ ਜੀ ਇਹ।
ਨਹੀਂ, ਤੁਸੀਂ ਵੀ ਗਲਤ ਹੋ, ਉਹ ਵੀ ਗਲਤ ਆ, ਮੈਂ ਦੋਵਾਂ ਨੂੰ ਗਲਤ ਕਵਾਂਗਾ ਗੁਰਦੁਆਰੇ ਦੇ
ਦੇਖੋ, ਆਹੀ
ਗੁਰਦੁਆਰਿਆਂ ਦੇ ਵਿੱਚ
ਵਿੱਚ ਹੋਇਆ।
ਆਹੀ ਆਹੀ ਇਹ
ਗੁਰਦੁਆਰਿਆਂ ਦੇ ਵਿੱਚ ਜਿੰਨੀ ਚਿਰ ਪੰਚਾਇਤ ਦਖਲਅੰਦਾਜ਼ੀ ਜਾਏਗੀ, ਉਨ ਚਿਰ ਇਹੀ ਕੰਮ ਹੋਣਾ।
ਹਾਂਜੀ, ਰਾਜਨੀਤੀ ਰਾਜਨੀਤੀ ਬਾਹਰ ਕੱਢੋ।
ਪੰਚਾਇਤ ਦਾ ਤਾਂ ਕੰਮ ਹੀ ਕੋਈ ਨਹੀਂ ਇੱਥੇ ਹੀ।
ਚਲੋ ਮੈਂ ਉਹਨਾਂ ਦਾ ਪੱਖ ਵੀ ਲੈਣਾ।
ਜਿੰਨ ਚਿਰ ਪੰਚਾਇਤ।
ਕਿਉਂ ਤੁਸੀਂ
ਇਹ ਅਸੀਂ ਕੁਲਵਿੰਦਰ ਸਿੰਘ ਜੀ, ਥਾਣਾ ਤਿੱਬੜ।
ਅਹ ਸਰ, ਅਹ ਗੁਰਦੁਆਰੇ ਦੇ ਵਿੱਚ?
ਅ, ਤਾਂ ਅਸੀਂ ਗੁਰਦੁਆਰਾ ਸਾਹਿਬ ਨੂੰ ਕੰਪਲੇਂਟ ਆਈ ਤੇ ਬਾਹਰੋਂ ਬੰਦੇ ਆਏ ਆ ਤੇ ਇੱਥੇ ਪਹੁੰਚੋ।
ਹਾਂ,
ਇੱਥੇ ਹੀ ਪਹੁੰਚੇ, ਕੋਈ ਬਾਹਰੋਂ ਬੰਦਾ ਕੋਈ ਨਹੀਂ ਲੱਭਾ ਜੀ ਸਾਨੂੰ ਪਿੰਡ ਦੀ।
ਨਹੀਂ ਇੱਥੇ ਸਰ ਅਹ ਪ੍ਰਧਾਨਗੀ ਨੂੰ ਲੈ ਕੇ ਆਪਸ ਦੇ ਵਿੱਚ ਗੁਰਦੁਆਰੇ ਦੇ ਅੰਦਰ ਦੁੱਖ ਹੋਇਆ, ਕਿੱਦਾਂ ਦੇਖਦੇ ਹੋ?
ਹਾਂ, ਅ- ਅੰਦਰ ਹਾਂਜੀ। ਚਲੋ ਸਾ- ਸਾਡੇ ਤੋਂ ਤਾਂ ਪਹਿਲਾਂ ਹੋਇਆ, ਅਸੀਂ ਤਾਂ ਨਹੀਂ, ਅਸੀਂ ਮੌਕੇ ਤੇ ਹੋਣਾ ਆ। ਹੁਣ ਤੇ ਸਾਰੀ ਸੰਗਤ ਚਲੀ ਜਾ ਚੁੱਕੀ ਹੈ ਜੀ ਇੱਥੇ।
ਹਾਂ, ਹਾਂਜੀ
ਆਹ ਥੋੜ੍ਹੇ ਬੰਦੇ ਹੈਗੇ ਆ ਬਾਹਰ ਤੁਹਾਡੇ ਨਾਲ ਹੀ, ਠੀਕ ਹੈ ਨਾ?
ਹਾਂਜੀ, ਕਰੋਗੇ ਜੀ ਹੁਣ ਅੱਗੇ ਜੋ ਵੀ ਹੋਏਗਾ?
ਹਾਂਜੀ ਹਾਂਜੀ, ਜੋ ਕੰਪਲੇਂਟ ਕਰਨ ਆਪਣਾ, ਜੋ ਵੀ ਬਣਦੀ ਕਾਰਵਾਈ ਕਰਾਂਗੇ।
ਠੀਕ ਹੈ ਜੀ।